ਯਾਰ ਕੀ ਕਰੀਏ, ਠੰਡ ਹੀ ਬਾਲੀ ਹੋ ਗਈ। ਹੁਣ ਤਾਂ ਸਰੀਰ ਵੀ ਠੰਡ ਚ ਜੀ ਨਹੀਂ ਕਰਦਾ ਨਿਕਲਣ। ਕਣਕਾਂ ਕੁਣਕਾਂ ਵਾਧੂ ਫੁੱਲ ਤਗੜੀਆਂ ਹੋ ਗਈਆਂ, ਇਹ ਦਵਾਉਂਦੀਆਂ ਕੀ ਪੈਸੇ, ਮਾਲ ਆਊ ਮਾਲ ਪੂਰਾ। ਚੱਲ ਠੰਡ ਬੜੀ, ਕਿਸੇ ਨੂੰ ਸੱਦਦੇ ਆ ਤੇ ਗੱਪ ਰੋੜਦੇ ਆ, ਉਹਨਾਂ ਸੁਣੀ ਤਾਂ ਜਾਣੀ ਆ। ਚੱਲ ਫਿਰ ਸੱਦ ਲਈਏ।
ਉਹ ਲੈ, ਇਹਦਾ ਕਿੱਧਰੋਂ ਫੋਨ ਆਈ ਜਾਂਦਾ ਵਾ? ਗੱਪ ਮਾਰਨੇ ਹੋਣੇ ਈ ਇਹਨੇ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ। ਨਹੀਂ ਨਹੀਂ, ਵਿਹਲੇ ਹੀ ਆ ਜੀ। ਕਿਉਂ ਜੀ? ਅੱਛਾ, ਠੀਕ ਆ ਜੀ, ਆ ਗਿਆ ਜੀ ਬਸ। ਹਾਂਜੀ, ਠੀਕ ਆ ਜੀ। ਇਹ ਸੱਦੀ ਜਾਂਦਾ, ਇਹਨੇ ਗੱਪ ਮਾਰਨੇ ਹੋਣੇ ਜੀ ਪੱਕਾ। ਚਲੋ ਵੇਹਨੇ, ਚੱਲ ਜਾਂਦੇ। ਵਧੀਆ ਵਧੀਆ ਜੀ।
ਹਾਂ,
ਅਹ ਫੋਨ ਲਾਇਆ ਸੀ ਜੀ?
ਮੈਂ ਹੋਈ ਆਖਣ ਗੱਲਾਂ ਬਾਤਾਂ ਮਾਰਦੇ ਵਿਹਲੇ ਮੌਸਮ ਚਾਚਾ।
ਆਹਾ ਜੀ।
ਹਾਂ, ਕੀ ਕਰਦਾ ਈ ਬੁੱਢਾ ਵੱਡਾ?
ਅੱਛਾ। ਕੁਛ ਨੀ ਜੀ, ਵਿਹਲੇ ਹੀ ਆ ਜੀ।
ਹਾਂ, ਵਿਹਲੇ ਹੀ।
ਹਾਂਜੀ।
ਹੂੰ, ਦੱਸ ਫਿਰ ਕੀ ਹਾਲ ਏ?
ਬਸ ਵਧੀਆ, ਤੁਸੀਂ ਸੁਣਾਓ?
ਲੈ ਆਂਦੀਆਂ ਤਵੀਆਂ?
ਨਹੀਂ, ਅਸੀਂ ਕਿੱਥੋਂ ਲਿਆਉਣੀਆਂ, ਤੁਹਾਡੇ ਰੀਸਾਂ ਕਿੱਥੋਂ ਹੁੰਦੀਆਂ ਹੁੰਦੀਆਂ।
ਸਾਡੀਆਂ ਰੀਸਾਂ ਮੋਰਿਆ ਕੀ, ਪੈਂਤੀ ਤਵੀਆਂ, ਪੰਦਰਾਂ ਟਰੈਕਟਰ ਆ।
ਨਾ।
ਐਵੇਂ ਹੀ ਚਾਚਾ ਹਰੇ ਕੋਈ ਕਹਿੰਦਾ ਹੈ।
ਪੰਦਰਾਂ ਟਰੈਕਟਰ ਕਿਹੜੇ ਸੌਖੇ ਆ? ਪੰਦਰਾਂ ਟਰੈਕਟਰ ਕਿਹੜੇ ਸੌਖੇ ਆ?
ਕੋਈ ਨੀ, ਫੋਰ ਬਾਈ ਫੋਰ ਆ, ਕੁਛ ਨੀ ਹੁੰਦਾ, ਘੱਟ ਹੀ ਆ ਜੇ ਲਿਆਉਣੇ ਪੰਜ ਸੱਤ ਹੋਰ।
ਠੀਕ ਆ। ਠੀਕ ਹੈ।
ਹੂੰ, ਵਧੀਆ ਵਧੀਆ ਜੀ।
ਕੀ ਡੈਡੀ ਡੂਡੀ ਘਰੇ ਹੁੰਦੇ ਆ? ਅੱਛਾ ਜੀ। ਦੁੱਧ ਦੁੱਧ ਕਿੱਦਾਂ, ਡੰਗਰ ਡੰਗਰ ਵਧੀਆ ਦੇਈ ਜਾਂਦੇ ਆ?
ਕਿੰਨੇ ਕੁ ਵੱਜ ਗਏ ਵੇਖੀ ਮਾੜਾ ਹੁਣ ਤੇ। ਨੌ ਵੱਜ ਗਏ ਸਵੇਰ ਦੇ।
ਹੂੰ।
ਉਹ ਮੇਰੇ ਹਿਸਾਬ ਨਾਲ ਉਹ ਡੈਡੀ ਜਾਣਦਿਆ ਜਹਾਜ਼ ਤੇ ਦੁੱਧ ਪਾਉਣ। ਚੱਲ ਕੋਈ ਨਾ ਜਾਣਦੇ। ਇਹਨੂੰ ਮੈਂ ਕਈ ਵਾਰ ਬੋਲਿਆ ਏ, ਮੈਂ ਆਖਿਆ ਦੂਜਾ ਲੈ ਜਾ ਕਰ, ਇੱਕ ਹੈਲੀਕਾਪਟਰ ਆ ਨਾ ਜਿਹੜਾ, ਇਹ ਲੈਂਡ ਕਰਨਾ ਪੈਂਦਾ ਏ।
ਅੱਛਾ ਜੀ। ਹਾਂ। ਆਹੋ।
ਮੈਂ ਆਖਿਆ ਦੂਜਾ ਲੈ ਜਾ ਕਰ ਪ੍ਰਾਈਵੇਟ ਜੈਟ, ਉਹ ਚ ਕੱਲਾ ਤੇ ਜਾਂ ਫਿਰ ਦਿਹਾੜੀਏ ਆ, ਦਿਹਾੜੀਏ ਦੇ ਹੁਣ ਜਾਂ ਫਿਰ
ਹਾਂ। ਅੱਛਾ ਅੱਛਾ। ਨਹੀਂ, ਉਹ ਵੀ ਸਿਆਣਾ ਵਾ। ਉਹ ਫਿਰ ਡੇਅਰੀ ਤੇ ਜਗ੍ਹਾ ਨਹੀਂ ਨਾ ਹੈਗੀ ਆਪਣੀ ਉੱਥੇ।
ਆ ਡੇਅਰੀ ਤੇ ਜਗ੍ਹਾ ਨਹੀਂ ਹੈਗੀ। ਮੈਂ ਤਾਂ ਕਹਿੰਦਾ ਕਦੀ ਆਨਾ ਮੈਂ ਫੋਰਚੂਨਰ ਚੱਲ ਜਾ, ਉਹ ਵੀ ਨਹੀਂ ਮੰਨਦਾ ਚਾਚਾ, ਇਹ ਮੰਨਦਾ ਹੀ ਨਹੀਂ ਮੇਰੀ।
ਹਾਂ। ਉਹ ਗੱਡੀਆਂ 'ਚ ਤੇਲ ਕਿੰਨੇ ਪਵਾਉਣਾ ਵਾ?
ਚੱਲ ਕੋਈ ਨਾ ਜਾਣ ਦੇ, ਆ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਉਹ ਨਾਲੇ ਤੁਹਾਡੇ ਤੇ ਪੈਟਰੋਲ ਪੰਪ ਹੈਗੇ ਆ ਆਪਦੇ, ਤੁਹਾਡੇ ਪੈਟਰੋਲ ਪੰਪਾਂ ਤੇ।
ਹਾਂ, ਹੂੰ, ਕਰਦੇ ਬੰਦ। ਤੇ ਹਾਂਜੀ, ਕਿੱਦਾਂ ਮਿੱਤਰੋ, ਮੈਂ ਤੁਹਾਡਾ ਆਪਣਾ ਭੁੱਲਰ ਵਲੌਗਸ। ਤੇ ਮਿੱਤਰੋ ਆ ਇਹ ਵੀਡੀਓ ਆਪਾਂ ਉਂਝ ਹੀ ਬਣਾਈ ਸੀ ਆਪਣੀ ਭੂਆ ਦਾ ਮੁੰਡਾ ਆਕਾਸ਼। ਤੇ ਤੁਸੀਂ ਇਸ ਚੈਨਲ ਭੁੱਲਰ ਵਲੌਗਸ ਟੂ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਬਾਕੀ ਸਬਸਕ੍ਰਾਈਬ ਵੀ ਕਰ ਦਿਓ।
ਸਬਸਕ੍ਰਾਈਬ ਵੀ ਕਰ ਲਓ ਚੈਨਲ ਨੂੰ।
ਤੇ ਚੰਗਾ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਜੇ ਵੀਡੀਓ ਚੰਗੀ ਲੱਗੀ ਹੋਈ, ਲਾਈਕ ਸ਼ੇਅਰ ਕਮੈਂਟ ਕਰ ਦਿਓ।
ਤੇ ਕਮੈਂਟ ਕਰਿਓ ਵੀ ਇਦਾਂ ਦੀਆਂ ਵੀਡੀਓ ਬਣਾਇਆ ਕਰੀਏ ਜਾਂ ਨਾ।
ਓਕੇ ਜੀ, ਦੱਸੋ।